ਕੁਝ ਭਰਾਵਾਂ ਦੀ ਨਾ ਡਿਮਾਂਡ ਹੁੰਦੀ ਹੈ, ਕੁਝ ਕੁ ਭਰਾ ਆਪਣੇ ਨਾ ਡਬਲ ਸਟੋਰੀ ਕੋਠੀਆਂ ਪਸੰਦ ਕਰਦੇ ਹੁੰਦੇ ਨੇ, ਸੋ ਉਹਨਾਂ ਲਈ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ। ਡਬਲ ਸਟੋਰੀ ਕੋਠੀ ਹੈ ਇਹ। ਆ ਵੇਖੋ ਦੋਸਤੋ, ਕਲਾਸੀਕਲ ਲੁੱਕ ਹੈ ਇਸ ਕੋਠੀ ਦੀ ਤੇ 2600 ਸਕੁਅਰ ਫੁੱਟ ਏਰੀਆ ਹੈ ਤੇ ਕੋਠੀ ਬਹੁਤ ਜ਼ਿਆਦਾ ਹਵਾਦਾਰ ਤੇ ਨੈਚੁਰਲ ਲਾਈਟ ਪੈਣ ਵਾਲੀ ਕੋਠੀ ਹੈ। ਕੋਈ ਹਨੇਰਾ ਨਹੀਂ ਹੈ ਕੋਠੀ ਦੇ ਵਿੱਚ। ਵੀਡੀਓ ਦਿਖਾਵਾਂਗੇ ਤੁਹਾਨੂੰ ਸਾਰੀ ਆਪਾਂ। ਆ ਵੇਖ ਸਕਦੇ ਹੋ ਤੁਸੀਂ, ਪੋਰਚ ਪੂਰਾ ਖੁੱਲਾ ਬਣਿਆ ਹੋਇਆ ਤੇ ਵਿੱਚ ਇਹਦੇ ਦੋ ਬੈੱਡਰੂਮ ਨੀਚੇ ਬਣੇ ਹੋਏ ਨੇ ਤੇ ਡਰਾਇੰਗ ਰੂਮ, ਕਿਚਨ ਤੇ ਦੋ ਬੈੱਡਰੂਮ ਹੀ ਉੱਪਰ ਬਣੇ ਹੋਏ ਨੇ। ਚਾਰ ਬੈੱਡਰੂਮ ਨੇ ਸਾਰੀ ਕੋਠੀ ਦੇ ਵਿੱਚ। ਬਾਲਕੋਨੀ ਦੇਖੋ ਦੋਸਤੋ, ਸੈਕੰਡ ਪੋਰਸ਼ਨ ਦੀ ਕਿੰਨੀ ਸੋਹਣੀ ਲੁੱਕ ਦਿੱਤੀ ਹੋਈ ਹੈਗੀ। ਰਾਊਂਡ ਕਰਕੇ ਨਾ 12 ਨੂੰ ਗੋਲਾਈ ਦਿੱਤੀ ਹੋਈ ਹੈਗੀ, ਜੋ ਕਿ ਇੱਕ ਕਲਾਸੀਕਲ ਲੁੱਕ ਡਿਜ਼ਾਈਨ ਹੈ, ਜੋ ਕਿ ਪੰਜਾਬ ਵਿੱਚ ਅੱਜ ਕੱਲ੍ਹ ਪਿੰਡਾਂ ਵਿੱਚ ਬਹੁਤ ਰਿਵਾਜ ਹੈ ਇਹਨਾਂ ਦਾ। ਅੰਦਰੋਂ ਵਿਖਾਵਾਂਗੇ ਤੁਹਾਨੂੰ, ਆਜੋ ਦੋਸਤੋ। ਇਹ ਦੇਖੋ, ਪੋਰਚ ਬਹੁਤ ਜ਼ਿਆਦਾ ਖੁੱਲ੍ਹਾ ਹੈ। ਕੋਠੀ ਬਣ ਕੇ ਰੈਡੀ ਆ, ਪਲਸਤਰ ਹੋਈ ਜਾਂਦੀ ਹੈਗੀ, ਕੁਛ ਕੁ ਕੰਧਾਂ ਰਹਿ ਗਈਆਂ, ਜੋੜੀਆਂ ਤੇ ਪੱਥਰ ਰਹਿੰਦਾ, ਬਸ ਪਲਸਤਰ ਕੀਤਾ ਬਾਈ ਹੋਰਾਂ ਨੇ। ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਡਿਜ਼ਾਈਨ ਦਿਖਾਉਣਾ ਤੁਹਾਨੂੰ ਆਪਾਂ ਨਕਸ਼ਾ ਕੋਠੀ ਦਾ। ਇਹ ਰਾਈਟ ਸਾਈਡ ਤੇ ਆ ਗਿਆ ਡਰਾਇੰਗ ਰੂਮ ਦੋਸਤੋ, 12 ਬਾਏ 12 ਸਕੁਅਰ ਫੁੱਟ ਦਾ ਡਰਾਇੰਗ ਰੂਮ ਹੈ ਇਹ, ਜੋ ਕਿ ਰਾਈਟ ਸਾਈਡ ਤੇ ਹੈ। ਆ ਦੇਖੋ, ਲੋਬੀ ਦੇਖ ਸਕਦੇ ਹੋ ਤੇ ਇੱਧਰ ਲੈਫਟ ਸਾਈਡ ਤੇ ਆ ਗਈ ਰਸੋਈ, ਕਿਚਨ। ਇਹ ਦੇਖੋ, ਇਹ 11 ਬਾਏ 12 ਸਕੁਅਰ ਫੁੱਟ ਹੈ ਇਸ ਏਰੀਆ। ਇਹ ਕਾਫੀ ਖੁੱਲੀ ਬਣਾਈ ਹੈ ਵੀਰ ਨੇ। ਵੈਸੇ ਜ਼ਿਆਦਾਤਰ ਕੋਠੀਆਂ 'ਚ ਵੇਖਿਆ ਤੰਗ ਹੁੰਦੀਆਂ ਨੇ ਰਸੋਈਆਂ, ਪਰ ਇਹ ਕਾਫੀ ਏਰੀਆ ਹੈ ਬਹੁਤ ਜ਼ਿਆਦਾ ਵਧੀਆ। ਖੈਰ ਠੀਕ ਹੈ, ਕਿਉਂਕਿ ਕੰਮ ਕਾਫੀ ਹੋ ਜਾਂਦਾ ਰਸੋਈ ਦੇ ਵਿੱਚ, ਤੰਗੀ ਨਹੀਂ ਆਉਂਦੀ ਹੈਗੀ ਲੇਡੀਜ਼ ਨੂੰ ਕੰਮ ਕਰਦਿਆਂ, ਫਿਰ ਖੁੱਲੀ ਹੀ ਚਾਹੀਦੀ ਹੈ ਕਿਚਨ। ਇਸ ਦੇ ਨਾਲ ਹੀ ਇੱਕ ਪੂਜਾ ਰੂਮ ਬਣਾਇਆ ਹੋਇਆ, ਜੋ ਕਿ ਬੈਕ ਸਾਈਡ ਤੇ ਹੈ ਡਰਾਇੰਗ ਰੂਮ ਦੇ ਦੋਸਤੋ, ਜਿੱਥੇ ਕਿ ਬਾਬਿਆਂ ਦੀ ਫੋਟੋ ਵਗੈਰਾ, ਧੂਪ ਵਗੈਰਾ ਆਪਾਂ ਲਗਾ ਸਕਦੇ ਹੁੰਦੇ ਆ। ਤੇ ਉਦੋਂ ਬੈਕ ਸਾਈਡ ਤੇ ਆ ਗਿਆ ਬੈੱਡਰੂਮ, ਜਿਸ ਦੇ ਵਿੱਚ ਇੱਕ ਛੋਟਾ ਸਟੋਰ ਅਟੈਚ ਕੀਤਾ ਹੋਇਆ। ਆ ਵੇਖ ਸਕਦੇ ਹੋ ਤੁਸੀਂ, ਸੈਲਫ ਪਾ ਕੇ ਇਸ ਦੇ ਵਿੱਚ ਪਰਦਾ ਪੈ ਜਾਊਗਾ ਜਾਂ ਕੋਈ ਬਾਹਰ ਡੋਰ ਵੀ ਲੱਗ ਜੂਗਾ ਤੇ ਇੱਕ ਡੋਰ ਪਿੱਛੇ ਛੱਡਿਆ ਹੋਇਆ, ਜੋ ਕਿ ਪਿਛਲੇ ਵਿਹੜੇ ਨਾਲ ਕਨੈਕਟ ਕਰਦਾ ਉਧਰ ਜਾਣ ਆਉਣ ਲਈ। ਤੇ ਇਹ ਹੈਗਾ ਦੂਸਰਾ ਬੈੱਡਰੂਮ, ਜਿਸ ਦੇ ਨਾਲ ਵਾਸ਼ਰੂਮ ਅਟੈਚ ਹੈ ਦੋਸਤੋ। ਇਹ ਦੋਨੇ bedroom 12 bye 12 square foot area ਇਹ ਦੋਨਾਂ ਬੈੱਡਰੂਮਾਂ ਦਾ। ਇਹ ਦੇਖੋ, ਇਹ ਨਾਲ ਵਾਸ਼ਰੂਮ ਅਟੈਚ ਹੈ ਅੱਗੇ। ਕੋਠੀ ਦਾ ਡਿਜ਼ਾਈਨ ਨਕਸ਼ਾ ਬਹੁਤ ਜ਼ਿਆਦਾ ਵਧੀਆ। ਇਹ ਜਾਲੀ ਲੱਗਣੀ ਆ ਦੋਸਤੋ, ਫਰੰਟ ਤੇ ਲਗਾਈ ਨਹੀਂ ਜਾਲੀ, ਬੈਕ ਸਾਈਡ ਤੇ ਤਾਂ ਲਗਾਤੀ, ਫਰੰਟ ਰਹਿੰਦਾ ਕੋਠੀ ਦਾ। ਤੇ ਇਹ ਜਾਲੀ ਲਿਆਂਦੀ ਪਈ ਆ ਬਾਈ ਹੋਰਾਂ ਨੇ, ਲਗਾ ਦੇਣੀ ਆ ਇੱਥੇ। ਤੇ ਫਿਰ ਦੇਖੋ, ਇਸ ਤੋਂ ਵੀ ਜ਼ਿਆਦਾ ਠੁੱਕ ਬਣ ਜਾਣੀ ਹੈ ਇਸ ਕੋਠੀ ਦੀ। ਆਜੋ ਉੱਪਰੋਂ ਵੀ ਦਿਖਾ ਦਿਆਂਗੇ ਦੋਸਤੋ। ਡਿਊਪਲੈਕਸ ਕੋਠੀ ਆ ਇਹ, ਤਾਂ ਹੀ ਨੈਚੁਰਲ ਲਾਈਟ ਕਾਫੀ ਪੈਂਦੀ ਆ। ਜ਼ਿਆਦਾਤਰ ਆਪਾਂ ਦੇਖਦੇ ਹਾਂ ਹੁਣ ਡਿਊਪਲੈਕਸ ਹੀ ਬਣ ਰਹੀਆਂ ਨੇ। ਅੱਗੇ ਇੱਕ ਵਾਰ ਬੰਦ ਬਣਨ ਲੱਗ ਗਈਆਂ ਸੀ ਕੋਠੀਆਂ, ਸਿਰਫ ਪੌੜੀ ਚੜ੍ਹਦੀ ਹੁੰਦੀ ਸੀਗੀ, ਪਰ ਹੁਣ ਜ਼ਿਆਦਾ ਏਰੀਆ ਛੱਡਣ ਲੱਗ ਗਏ ਛੱਤ ਵਿੱਚ, ਕਿਉਂਕਿ ਚਾਨਣ ਪੈਂਦਾ ਨਾ ਦੋਸਤੋ, ਤਾਂ ਕਰਕੇ ਨੈਚੁਰਲ ਲਾਈਟ ਵਧੀਆ ਪੈ ਜਾਂਦੀ ਹੈ ਕੋਠੀ ਦੇ ਵਿੱਚ, ਹਨੇਰਾ ਨਹੀਂ ਹੁੰਦਾ। ਆ ਵੇਖੋ, ਦੋ ਬੈੱਡਰੂਮ ਨੇਗੇ ਉੱਪਰ। ਇੱਕ ਬੈੱਡਰੂਮ ਇਹ ਆ ਗਿਆ ਉੱਪਰ ਚੜ੍ਹ ਕੇ ਸੈਕੰਡ ਪੋਰਸ਼ਨ ਲੋਬੀ ਦੇ ਵਿੱਚ ਰਾਈਟ ਸਾਈਡ ਤੇ, ਜਿਸ ਦੇ ਕਿ ਫਰੰਟ ਤੇ ਇੱਕ ਡੋਰ ਲੱਗਿਆ ਹੋਇਆ ਗੋਲਾਈ ਵਾਲਾ।
ਤੇ ਇਹ ਦੂਸਰਾ ਇੱਧਰ ਬੈੱਡਰੂਮ ਆ ਗਿਆ ਦੋਸਤੋ, ਜਿਸ ਦੇ ਨਾਲ ਇੱਕ ਵਾਸ਼ਰੂਮ ਅਟੈਚ ਹੈਗਾ। ਇਸ ਦਾ ਬਾਹਰ ਇੱਕ ਲੋਬੀ ਵਿੱਚ ਵੀ ਰੱਖਿਆ ਹੋਇਆ ਤੇ ਇੱਕ ਡਰਾਇੰਗ ਰੂਮ ਦੇ ਇਸ ਬੈੱਡਰੂਮ ਦੇ ਵਿੱਚ ਵੀ ਰੱਖਿਆ ਹੋਇਆ। ਇਹ ਦੇਖੋ, ਇਸ ਦੀ ਪਿੱਛੇ ਵਿੰਡੋ ਰੱਖੀ ਹੋਈ ਹੈ ਇੱਕ, ਜੋ ਕਿ ਲਾਈਟ ਪਵੇ। ਇਹ ਵਾਸ਼ਰੂਮ ਅਟੈਚ ਕੀਤਾ ਹੋਇਆ ਇਸ ਬੈੱਡਰੂਮ ਨਾਲ ਤੇ ਇੱਕ ਇਸ ਦਾ ਬਾਹਰ ਕਾਮਨ ਵਾਸ਼ਰੂਮ ਵਜੋਂ ਲੋਬੀ ਦੇ ਵਿੱਚ ਹੈਗਾ। ਆ ਵੇਖੋ, ਤੇ ਉਹ ਮੇਨ ਜੋ ਕਿ ਬਾਲਕੋਨੀ ਦੇ ਵਿੱਚ ਜਾਂਦਾ ਗੇਟ, ਬਾਲਕੋਨੀ ਆਪਾਂ ਦਿਖਾਉਣੇ ਤੁਹਾਨੂੰ ਬਾਹਰੋਂ। ਆ ਦੇਖੋ, ਬਰਾਂਡਾ ਬਣਾਇਆ ਹੋਇਆ ਉੱਪਰ, ਜਿੱਥੇ ਕਿ ਆਪਾਂ ਮੰਜਾ ਵਗੈਰਾ ਡਾਹ ਕੇ ਪੈ ਵੀ ਸਕਦੇ ਹਾਂ ਮੀਂਹ ਕਣੀ 'ਚ ਤੋਂ ਕੋਈ ਚੱਕਰ ਨਹੀਂ ਹੈਗਾ। ਛੱਤ ਪਈ ਹੋਈ ਹੈ ਪੂਰੀ, ਪੂਰਾ ਵਧੀਆ ਪੋਰਚ ਬਣਾਇਆ ਹੋਇਆ ਡਬਲ। ਤੇ ਇਹ ਗੁਲਾਈ ਦੀ ਲੁੱਕ ਦੇਖੋ ਦੋਸਤੋ, ਬਹੁਤ ਸੋਹਣੀ ਲੱਗ ਰਹੀ ਹੈਗੀ ਨੀਚੇ ਤੋਂ। ਇਹ ਡਬਲ ਪੋਰਸ਼ਨ ਦੀ ਲੁੱਕ ਹੈ ਕਲਾਸੀਕਲ, ਜੋ ਤੁਸੀਂ ਦੇਖ ਸਕਦੇ ਹੋ। ਆ ਵੇਖੋ ਦੋਸਤੋ, ਬਹੁਤ ਜ਼ਿਆਦਾ ਘੈਂਟ ਲੁੱਕ ਹੈ ਇਸ ਕੋਠੀ ਦੀ। ਤੇ ਇਧਰੋਂ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਆ ਤੁਹਾਨੂੰ, ਕੋਠੀ ਬਣ ਕੇ ਰੈਡੀ ਹੈਗੀ। ਆ ਵੇਖੋ, ਬੈਕ ਸਾਈਡ ਤੇ ਕਾਫੀ ਵਿਹੜਾ ਛੱਡਿਆ ਹੋਇਆ ਹੈਗਾ ਤੇ ਜਾਲੀ ਵਗੈਰਾ ਲੱਗੀ ਹੋਈ ਹੈਗੀ ਉੱਪਰ ਚਵਾਰੇ ਦੀ। ਆ ਦੇਖੋ, ਸੈਕੰਡ ਪੋਰਸ਼ਨ ਤੇ ਜਾਲੀ ਲਗਾ ਦਿੱਤੀ ਹੈ। ਉੱਪਰ ਸਿਰਫ ਪੜਸੱਤੀ ਪਾਈ ਹੋਈ ਹੈ, ਜੋ ਕਿ ਇੱਕ ਟੈਂਕੀ ਢੱਕਣ ਵਾਸਤੇ ਬਣਾਇਆ ਹੋਇਆ ਦੋਸਤੋ। ਕੋਈ ਜ਼ਿਆਦਾ ਏਰੀਆ ਨਹੀਂ ਛੱਤਿਆ ਤਾਂ ਕਿ ਟੈਂਕੀ ਖਰਾਬ ਨਾ ਹੋਵੇ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਨਵੀਆਂ ਨਵੀਆਂ ਕੋਠੀਆਂ ਦੀ ਵੀਡੀਓ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। YouTube ਤੇ ਵੀ, Facebook ਤੇ ਵੀ ਆਪਾਂ ਕੋਠੀਆਂ ਦੀ ਨਵੀਆਂ ਦੀ ਵੀਡੀਓ ਪਾਉਂਦੇ ਰਹਿੰਦੇ ਆ, Punjab Pb31। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਸਕੇ। ਕਈ ਵਾਰ ਕਿਸੇ ਨੇ ਕੋਠੀ ਬਣਾਉਣੀ ਹੁੰਦੀ ਹੈ ਜਾਂ ਬਣਾਉਣ ਬਾਰੇ ਸੋਚ ਰਿਹਾ ਹੁੰਦਾ, ਤਾਂ ਕੋਈ ਨਾ ਕੋਈ ਨਾ ਆਈਡੀਆ ਆ ਜਾਂਦਾ ਹੁੰਦਾ ਕਿ ਆਪਾਂ ਇਦਾਂ ਦੀ ਕੋਠੀ ਬਣਾਵਾਂਗੇ ਤਾਂ ਇਦਾਂ ਦਾ ਫਰੰਟ ਲੱਗਣਾ, ਫਰੰਟ ਵਗੈਰਾ ਦੇਖਿਆ ਜਾਂਦਾ। ਧੰਨਵਾਦ।